ਸੀਨੀਅਰ ਕ੍ਰਿਸਚਨ ਆਗੂ ਤੇ ਮੈਸੀ ਸਨਸ ਐਂਡ ਫਾਊਂਡੇਸ਼ਨ ਦੇ ਪੰਜਾਬ ਪ੍ਰਮੁੱਖ ਪ੍ਰਧਾਨ ਬੱਬਾ ਗਿੱਲ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਅੱਜ ਇੱਕ ਵਾਰ ਫੇਰ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਕ੍ਰਿਸਮਸ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਦਾ ਸਾਲਵੇਸ਼ਨ ਆਰਮੀ ਮੈਕਰੋਬਰਟ ਹਸਪੀਟਲ ਧਾਰੀਵਾਲ ਤੋਂ ਐਡਮਿਨਿਸਟ੍ਰੇਟਿਵ ਮੇਜਰ ਵਿਲੀਅਮ, ਪ੍ਰਸਿੱਧ ਸਮਾਜ ਸੇਵੀ ਤੇ ਨਗਰ ਕੌਂਸਲ ਦੀਨਾਨਗਰ ਦੇ ਵਾਈਸ ਪ੍ਰਧਾਨ ਪ੍ਰਵੀਨ ਬਾਬਾ ਜੀ, ਡਾਕਟਰ ਕਮਲਜੀਤ ਸਿੰਘ ਕੇਜੇ, ਵਾਇਸ ਆਫ ਧਾਰੀਵਾਲ ਸੰਸਥਾ ਦੇ ਪ੍ਰਮੁੱਖ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਸੀਨੀਅਰ ਕ੍ਰਿਸਚਨ ਨੇਤਾ ਤੇ ਆਮ ਆਦਮੀ ਪਾਰਟੀ ਦੇ ਬਲਾਕ ਗੁਰਦਾਸਪੁਰ ਦੇ ਪ੍ਰਧਾਨ ਸ਼੍ਰੀ ਹੇਮਰਾਜ ਗਿੱਲ ਜੀ ਅੱਜ ਦੇ ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਇਹਨਾਂ ਆਏ ਹੋਏ ਸਾਰੀਆਂ ਸ਼ਖਸੀਅਤਾਂ ਨੇ ਕ੍ਰਿਸਮਸ ਦੀ ਵਧਾਈ ਦਿੱਤੀ। ਗੱਲਬਾਤ ਦੌਰਾਨ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਆਪ ਨੇਤਾ ਸ਼੍ਰੀ ਹੇਮਰਾਜ ਗਿੱਲ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਦੱਸੇ ਹੋਏ ਸੱਚਾਈ ਦੇ ਮਾਰਗ ਦੇ ਉੱਤੇ ਚੱਲਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਜੈ ਮਸੀਹ ਦੀ। ਅੱਜ ਧਾਰੀਵਾਲ ਦੇ ਵਿੱਚ, ਲੁਧਿਆਣਾ ਮੁਹੱਲਾ ਦੇ ਵਿੱਚ ਸਾਡੇ ਬਹੁਤ ਹੀ ਜੁਝਾਰੂ ਯੂਥ ਆਗੂ ਬੱਬਾ ਗਿੱਲ ਜੀ ਵੱਲੋਂ ਔਰ ਪੂਰਾ ਲੁਧਿਆਣਾ ਮੁਹੱਲਾ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਵਧੀਆ, ਬਹੁਤ ਅੱਛਾ ਅਰੇਂਜਮੈਂਟ ਹੈ। ਬੱਬਾ ਗਿੱਲ ਜੀ ਦਾ ਖਾਸੀਅਤ ਹੈ ਕਿ ਉਹਨਾਂ ਨੇ ਜੋ ਵੀ ਪ੍ਰੋਗਰਾਮ ਕਰਨਾ, ਬਹੁਤ ਉੱਚੇ ਲੈਵਲ ਦਾ ਪ੍ਰੋਗਰਾਮ ਕਰਦੇ ਆ ਔਰ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ ਰੱਖਦੇ ਆ, ਸਾਰੇ ਇਲਾਕੇ ਨੂੰ ਇਕੱਠਾ ਕਰਕੇ ਰੱਖਦੇ ਆ। ਸੋ ਬੱਬਾ ਗਿੱਲ ਜੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਭੂ ਜੀ ਦੇ ਅੱਗੇ ਬੇਨਤੀ ਕਰਦਾ ਕਿ ਸਾਡੇ ਧਾਰੀਵਾਲ ਸ਼ਹਿਰ ਤੇ, ਸਾਡੇ ਇਲਾਕੇ ਤੇ ਆਪਣੀਆਂ ਬਖਸ਼ਿਸ਼ਾਂ ਹਮੇਸ਼ਾ ਦਿੰਦੇ ਰਹਿਣਾ। ਬਿਲਕੁਲ ਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੇਮਰਾਜ ਗਿੱਲ ਜੀ, ਇੰਸਪੈਕਟਰ ਸਾਹਿਬ ਔਰ ਉਹਨਾਂ ਦੇ ਨਾਲ ਆਈ ਜਿਹੜੀ ਟੀਮ ਨੇ, ਐਸਐਚਓ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਏਡੀ ਦੂਰ ਤੋਂ ਆਏ ਨੇ ਸਾਡੇ ਸ਼ਹਿਰ ਦੇ ਵਿੱਚ ਕ੍ਰਿਸਮਸ ਮਨਾਉਣ ਲਈ। ਔਰ ਮੈਂ ਸਾਰਿਆਂ ਦਾ ਵੌਇਸ ਆਫ ਧਾਰੀਵਾਲ ਦੀ ਤਰਫੋਂ, ਸਾਰੀ ਟੀਮ ਤਰਫੋਂ, ਸਾਰੇ ਸ਼ਹਿਰ ਵਾਸੀਆਂ ਤਰਫੋਂ ਇਹਨਾਂ ਦਾ ਇੱਥੇ ਸਵਾਗਤ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਨਾਲ ਮੈਂ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਆਉਣ ਵਾਲੇ ਸਮਾਂ, ਆਉਣ ਵਾਲਾ ਸਾਲ ਸਾਡੇ ਸਾਰੇ ਲਈ ਖੁਸ਼ੀਆਂ ਭਰਿਆ ਹੈ, ਸਾਡੇ ਧਾਰੀਵਾਲ ਲਈ, ਸਾਡੇ ਪੰਜਾਬ ਲਈ ਔਰ ਸਾਡੇ ਭਾਰਤ ਲਈ ਖੁਸ਼ੀਆਂ ਭਰਿਆ ਹੈ।
ਮੇਰਾ ਨਾਮ ਹੇਮਰਾਜ ਗਿੱਲ ਆ ਜੀ। ਮੈਂ ਆਮ ਆਦਮੀ ਪਾਰਟੀ ਦਾ ਗੁਰਦਾਸਪੁਰ ਦਾ ਬਲਾਕ ਪ੍ਰੈਜ਼ੀਡੈਂਟ ਹਾਂ। ਬੜੀ ਖੁਸ਼ੀ ਹੋਈ ਆ ਕਿ ਬੱਬਾ ਗਿੱਲ ਜੀ, ਜਿਹੜੇ ਕਿ ਯੂਥ ਦੇ ਪ੍ਰੈਜ਼ੀਡੈਂਟ ਨੇ ਜ਼ਿਲ੍ਹੇ ਦੇ, ਬੜਾ ਵੱਡਾ ਉਪਰਾਲਾ ਕੀਤਾ ਕਿ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ ਵਾ ਇਕੱਠਾ ਕੀਤਾ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੀਆਂ ਖੁਸ਼ੀਆਂ ਵਿੱਚ ਲੋਕਾਂ ਨੂੰ ਸ਼ਾਮਲ ਕੀਤਾ, ਜਿਹਦੇ ਵਿੱਚ ਸਾਡੇ ਧਾਰੀਵਾਲ ਸ਼ਹਿਰ ਤੋਂ, ਗੁਰਦਾਸਪੁਰ ਤੋਂ, ਬਟਾਲਾ ਤੋਂ, ਪਠਾਨਕੋਟ ਤੋਂ, ਅੰਮ੍ਰਿਤਸਰ ਤੋਂ ਹੋਰ ਵੀ ਬੜੀਆਂ ਉੱਘੀਆਂ ਸ਼ਖਸੀਅਤਾਂ ਆਈਆਂ ਨੇ ਤੇ ਮੈਸੀ ਫਾਊਂਡੇਸ਼ਨ ਦਾ ਜਿਹੜੇ ਕਿ ਆਪਣਾ ਬੜਾ ਯੋਗਦਾਨ ਪਾ ਰਹੇ ਨੇ ਕਿ ਪਰਮੇਸ਼ਰ ਲੋਕਾਂ ਦੀ ਸਹਾਇਤਾ ਕਰਨ ਲਈ ਉਹਨਾਂ ਨੇ ਉਪਰਾਲਾ ਕੀਤਾ ਕਿ ਗਰੀਬ ਲੋਕਾਂ ਨੂੰ ਜਿਹੜਾ ਹੈ ਸੂਟ ਦਿੱਤੇ ਜਾਣ, ਕੰਬਲ ਦਿੱਤੇ ਜਾਣ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ। ਇਹ ਉਹਨਾਂ ਦਾ ਉਪਰਾਲਾ ਜਿਹੜਾ ਰੰਗ ਲੈ ਕੇ ਆ ਰਿਹਾ ਵਾ ਕਿ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਜਿਹੜੇ ਨੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਨੇ, ਉਹਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਏ ਨੇ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਭ ਨੂੰ ਜਿਹੜੀ ਵੱਡੇ ਦਿਨ ਦੀਆਂ ਮੁਬਾਰਕਬਾਦ ਦਿੰਦਾ ਕਿ ਸਾਰੇ ਵਸਦੇ ਰਸਦੇ ਰਹਿਣ, ਸਾਰਿਆਂ ਨੂੰ ਪ੍ਰਭੂ ਖੁਸ਼ੀਆਂ 'ਚ ਭਰਪੂਰ ਕਰੇ ਤੇ ਸਾਰੇ ਹੀ ਆਨੰਦ ਸ਼ਾਂਤੀ ਵਿੱਚ ਜ਼ਿੰਦਗੀ ਬਸਰ ਕਰਨ। ਮੈਂ ਖਾਸ ਕਰਕੇ ਧੰਨਵਾਦ ਕਰਾਂਗਾ ਪੰਡਤ ਰਜੇਸ਼ ਜੀ ਦਾ, ਜਿਹੜੇ ਕਿ ਮਸੀਹ ਦੇ ਇਸ ਕਾਰਿਆਂ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾ ਰਹੇ ਨੇ ਤੇ ਇਹਨਾਂ ਦਾ ਯੋਗਦਾਨ ਦਿਨ ਰਾਤ ਜਿਹੜਾ ਹੈ ਮਸੀਹ ਭਾਈਚਾਰੇ ਨੂੰ ਮਿਲ ਰਿਹਾ ਵਾ। ਪ੍ਰਭੂ ਇਹਨਾਂ ਨੂੰ ਵੀ ਅੱਛੀ ਸਿਹਤ ਤੰਦਰੁਸਤੀ ਦੇਵੇ ਤੇ ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਕੰਮ ਨੂੰ ਜਿਹੜਾ ਵਾ ਅੱਗੇ ਵਧਾਉਂਦੇ ਰਹਿਣ। ਸਭ ਦਾ ਧੰਨਵਾਦ। ਹਾਲੇਲੂਇਆ।
ਹਾਲੇਲੂਇਆ।